ਸ੍ਰੀ ਚਮਕੌਰ ਸਾਹਿਬ ਦੇ ਰਹਿਣ ਵਾਲੇ ਜੁਝਾਰ ਸਿੰਘ ਨੇ ਅਬੂ ਧਾਬੀ ਦੇ ਵਿੱਚ ਸਲੈਪ ਕੰਪੀਟੀਸ਼ਨ ਜਿੱਤ ਹਾਸਲ ਕਰਕੇ ਜਿੱਥੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਪੰਜਾਬੀਆਂ ਦਾ ਮਾਣ ਵੀ ਵਧਾਇਆ। ਤਾਰੀਫ ਕਰਨ ਯੋਗ ਗੱਲ ਇਹ ਵੀ ਹੈ ਕਿ ਜੁਝਾਰ ਸਿੰਘ ਨੇ ਸਿੱਖੀ ਸਰੂਪ ਵਿੱਚ ਰਹਿ ਕੇ ਇਸ ਜਿੱਤ ਨੂੰ ਹਾਸਲ ਕੀਤਾ ਹੈ। ਇੱਕ ਇੰਟਰਵਿਊ ਦੇ ਵਿੱਚ ਜੁਝਾਰ ਸਿੰਘ ਨੇ ਕਿਹਾ ਸੀ ਕਿ ਉਹ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣਾ ਰੋਲ ਮਾਡਲ ਮੰਨਦੇ ਹਨ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਹੈ। ਰਾਜਨੀਤੀ ਦੀਆਂ ਜਿੱਤਾਂ ਖਿਡਾਰੀਆਂ ਦੀਆਂ ਜਿੱਤਾਂ ਅੱਗੇ ਫਿੱਕੀਆਂ ਪੈ ਜਾਂਦੀਆਂ ਹਨ। ਹੋ ਸਕਦਾ ਹੈ ਤਰਨ ਤਾਰਨ ਦੀਆਂ ਚੋਣਾਂ ਕਰਕੇ ਸਰਕਾਰ ਦਾ ਧਿਆਨ ਇਸ ਖਿਡਾਰੀ ਦੀ ਜਿੱਤ ਵੱਲ ਨਾ ਪਿਆ ਹੋਵੇ, ਪਰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਵੱਲੋਂ ਹਾਲੇ ਤੱਕ ਉਸ ਦਾ ਕੋਈ ਵੀ ਮਾਣ ਸਤਿਕਾਰ ਨਹੀਂ ਕੀਤਾ ਗਿਆ। ਬਹੁਤ ਹੀ ਨਿਰਾਸ਼ਾਜੋਗ ਗੱਲ ਹੈ, ਕਿਉਂਕਿ ਇੱਕ ਖਿਡਾਰੀ ਸਾਲਾਂ ਬੱਧੀ ਮਿਹਨਤ ਕਰਕੇ ਜਿੱਤ ਦੇ ਮੁਕਾਮ ਤੱਕ ਪਹੁੰਚਦਾ ਹੈ ਅਤੇ ਜੇਕਰ ਦੇਖਿਆ ਜਾਵੇ ਬਾਹਰੋਂ ਜਿੰਨੇ ਮਰਜ਼ੀ ਵੱਡੇ ਅਵਾਰਡ ਮਿਲਦੇ ਹੋਣ, ਪਰ ਜਦੋਂ ਉਸਦੇ ਆਪਣੇ ਆਪਣੀ ਸਟੇਟ ਤੋਂ ਕੋਈ ਅਵਾਰਡ ਮਿਲਦਾ, ਉਸਦੀ ਖੁਸ਼ੀ ਅਲੱਗ ਹੀ ਹੁੰਦੀ ਹੈ। ਅਤੇ ਜੁਝਾਰ ਸਿੰਘ ਦੇ ਅੰਦਰ ਇਹ ਕਸਰ ਜ਼ਰੂਰ ਹੋਏਗੀ ਕਿ ਉਸਦੇ ਆਪਣਿਆਂ ਨੇ ਹਾਲੇ ਤੱਕ ਉਸਦੀ ਬਾਂਹ ਨਹੀਂ ਫੜੀ। ਅਸੀਂ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਜਲਦ ਹੀ ਜੁਝਾਰ ਸਿੰਘ ਤੱਕ ਪਹੁੰਚ ਕਰੇਗੀ ਅਤੇ ਉਸਦਾ ਬਣਦਾ ਹੋਇਆ ਮਾਣ ਸਤਿਕਾਰ ਜ਼ਰੂਰ ਕਰੇਗੀ।
No, not in the eyes. Oh.
Stay still.
The Lusher's moving. Oh.
Jujhar Singh. Look at this. This is, I've never seen anything like it. The manager, the interpreter.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।